ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਮਿੱਤਰੋ ਫੂਲ ਤੇ ਜ਼ਿਲ੍ਹਾ ਬਠਿੰਡਾ, ਬਾਈ ਸਿਕੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਸੂਣ ਦੇ ਬਿਲਕੁਲ ਨੇੜੇ ਆ, ਦੋ ਚਾਰ ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਕੱਦ ਦੀ ਜੇ ਗੱਲ ਕਰੀਏ, ਕੱਦ ਦਰਮਿਆਨਾ ਹੈ, ਸਿਹਤ ਪੱਖੋਂ ਸੋਹਣੀ ਆ, ਸਰੀਰ ਪੱਖੋਂ ਵੀ ਚੰਗੀ ਆ ਤੇ ਕੁੰਡੀ ਮੱਝ ਆ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਚੰਗਾ ਕੱਢਿਆ। ਪੂਰੀ ਆਪਾਂ ਡਿਟੇਲ ਲੈਂਦੇ ਹਾਂ ਤੇ ਫਿਰ ਨਾਲ ਦੀ ਨਾਲ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਦੱਸਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਵਧੀਆ ਬਾਈ ਜੀ।
ਜਿਹੜਾ ਆਪਣਾ ਇਹ ਘਰ ਹੈ, ਪਹਿਲਾਂ ਤਾਂ ਇਹ ਕਿਹੜੀ ਸੜਕ ਤੇ ਹੈ?
ਹਾਂਜੀ ਵੀਰੇ, ਪਿੰਡ ਕੋਠਾ ਗੁਰੂ ਗੰਡੂ ਗੁਰਦੁਆਰੇ ਵਾਲੀ ਸੜਕ ਤੇ ਆ।
ਗੰਡੂ ਗੁਰਦੁਆਰਾ ਤੇ ਕੋਠੇ ਤੋਂ ਸੜਕ ਜਾਂਦੀ ਹੈ ਹਨਾ?
ਗੁਰਦੁਆਰਾ, ਹਾਂਜੀ। ਕੋਠੇ ਗੁਰੂ ਤੋਂ, ਹਾਂਜੀ।
ਇਹ ਲਾਸਟ ਜੇ ਤੇ ਮਤਲਬ ਘਰ ਆ ਤੁਹਾਡਾ ਹਨਾ?
ਹਾਂ, ਲਾਸਟ ਤੇ ਗੰਡੂ ਗੁਰਦੁਆਰਾ।
ਤੇ ਘਰੇ ਬੋਹੜ ਹੈ, ਬਾਹਰ ਚ ਬੋਹੜ ਹੈ।
ਘਰੇ ਬਾਹਰ ਚ ਬੋਰਡ ਆ। ਹਾਂ,
ਠੀਕ ਹੈ। ਹੁਣ ਇਹਦੀ ਆਪਾਂ ਜੇ ਗੱਲ ਕਰੀਏ, ਸੂਆ ਕਿਹੜਾ ਜੀ ਇਹਦਾ?
ਇਹ ਤੀਜੇ ਸੂਏ ਸੂਗੀ ਬਾਈ, ਘਰ ਦੀ ਮੱਝ।
ਤੇ ਘਰ ਦੀ ਆ, ਤੇ ਦੁੱਧ ਕੰਨੀ ਉਹ ਕਿਵੇਂ ਆ ਜੀ?
ਦੁੱਧ ਵੀਰ ਅਸੀਂ ਸਾਢੇ ਚੌਦਾਂ ਕਿੱਲੋ ਜਮਾ ਚੋਇਆ ਕੱਟੇ ਨੂੰ ਚੁੰਘਾਉਣ ਤੋਂ ਬਾਅਦ।
ਹਾਂ, ਕੱਟੇ ਨੂੰ ਚੁੰਘਾਉਣ ਤੋਂ ਬਾਅਦ।
ਹਾਂ, ਪੂਰੀ ਫੁੱਲ ਗਾਰੰਟੀ ਆ। ਦੁੱਧ ਓਨਾ ਟਾਈਮ ਦਊ ਜਿੰਨਾ ਟਾਈਮ ਖਾਰਾ ਨਹੀਂ ਹੁੰਦਾ। ਖਾਰਾ ਹੋ ਗਿਆ, ਤੁਸੀਂ ਆਪ ਹੀ ਕਹਿੰਦਾ ਵੀ ਖਾਰਾ ਹੋ ਗਿਆ, ਛੱਡ ਦਿਓ।
ਠੀਕ ਆ, ਫਿਰ ਆਪੇ ਆਪਾਂ ਛੱਡਦੇ ਹਾਂ।
ਹਾਂ, ਆਪਣੇ ਆਪ ਛੱਡ ਦਿਓ।
ਤੇ ਟੀਕਾ ਕਿਹੜਾ ਲੱਗਿਆ ਵਾ?
ਫਿਰ ਵੀ ਤੀਜੇ ਚ ਟੀਕਾ ਦਾ ਆਰਾਮ ਡਾਕਟਰ ਤੇ ਭਰਾਇਆ ਵਾ ਸਾਡਾ ਨਾ, ਆਪਾਂ ਇੰਨਾ ਜਾਣਕਾਰੀ ਆ ਵੀ।
ਠੀਕ ਹੈ।
ਹਾਂ,
ਤੇ ਮੁੱਲ ਕੀ ਕਰਤਾ ਜੀ?
ਮੁੱਲ ਵੀਰ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਮੰਗਦੇ।
ਤੇ ਫੋਨ ਨੰਬਰ ਜੀ, ਫਿਰ ਆਪਾਂ ਫੇਰ ਤੋਰ ਕੇ ਦਿਖਾਵਾਂਗੇ।
ਫੋਨ ਨੰਬਰ ਹੈ ਅਠਾਸੀ ਨੌ ਸੌ ਨੜਿਨਵੇਂ ਤੇਤੀ ਜ਼ੀਰੋ ਤੇਤੀ।
ਅਠਾ ਅਠਾਸੀ ਨੌ ਸੌ ਨੜਿਨਵੇਂ ਤੇਤੀ ਜ਼ੀਰੋ ਤੇਤੀ। ਤੇ ਤੀਜੇ ਸੂਏ ਨੇ ਸੂਣਾ, ਕਿੰਨੇ ਕੁ ਦਿਨ ਰਹਿੰਦੇ ਆ?
ਤੀਜੇ ਸੂਏ ਸੀ। ਦਿਨ ਮੰਨ ਲਓ ਹਜੇ ਸੱਤ ਛੇ ਲੈ ਜੇ, ਸੱਤ ਲੈ ਜੇ।
ਓਕੇ।
ਹਾਂ,
ਤੇ ਹੁਣ ਮਿੱਤਰੋ ਆਪਾਂ ਤੋਰ ਕੇ ਵੀ ਦਿਖਾਵਾਂਗੇ। ਕੱਦ ਦੀ ਦਰਮਿਆਨਾ, ਕੋਈ ਬਹੁਤਾ ਵੱਡਾ ਕੱਦ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ। ਸਿੰਗ ਬਹੁਤ ਸੋਹਣੇ, ਫੇਸ ਕੁਆਲਿਟੀ ਚੰਗੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥੋੜ੍ਹਾ ਜਿਹਾ ਪਸ਼ੂ ਓਪਰਾ ਮੰਨਦਾ ਤੇ ਥਣਾਂ ਦੀ ਵਿੱਥ, ਥਣਾਂ ਦੀ ਦੂਰੀ ਬਹੁਤ ਚੰਗੀ ਹੈ ਤੇ ਚੰਗੇ ਦੁੱਧ ਵਾਲੀ ਹੈ। ਕੋਈ ਵੀ ਭਰਾ ਕੋਈ ਡੇਅਰੀ ਦਾ।
ਦੁੱਧ ਦੀ ਫੁੱਲ ਗਰੰਟੀ, ਦੁੱਧ ਦੀ ਫੁੱਲ ਗਾਰੰਟੀ ਆ।
ਹਾਂਜੀ,
ਦੁੱਧ ਘੱਟ ਹੋਇਆ ਪੈਸੇ ਭਾਵੇਂ ਦੀ ਬਾਅਦ ਚ ਕਰ ਲਿਆ ਅਗਲਾ, ਜੇ ਕੋਈ ਮੂੰਹ ਮੱਥੇ ਵਾਲਾ ਲੈਂਦਾ।
ਠੀਕ ਆ।
ਹਾਂ
ਵੀ ਮੰਨ ਲਾ ਵੀ ਚੌਦਾਂ ਪੰਦਰਾਂ ਕੱਢਦੀ ਆ।
ਹਾਂ, ਆਰਾਮ ਨਾਲ ਮੈਂ ਬੋਲਦਾ ਵੀ ਸਾਢੇ ਚੌਦਾਂ ਚੋਇਆ ਹੈਗਾ, ਸਾਢੇ ਚੌਦਾਂ ਦੀ ਅਸੀਂ ਗਾਰੰਟੀ ਦਿੰਦੇ ਆ। ਇਹਦੀ ਵੱਧ ਦੇ ਦੇ, ਘੱਟ ਦੇ ਦੇ, ਉਹ ਨਹੀਂ, ਪਰ ਜੇ ਬੰਦਾ ਕੋਈ ਮੂੰਹ ਮੱਥੇ ਵਾਲਾ ਲੈਂਦਾ ਤੇ ਆਪਾਂ ਨੂੰ ਪੈਸੇ ਚਾਹੇ ਦੁੱਧ ਪੂਰਾ ਕਰਕੇ ਦੇ ਦੇ, ਇਹ ਤੂੰ ਗਾਰੰਟੀ।
ਠੀਕ ਆ। ਹਾਂਜੀ, ਠੀਕ ਹੈ।
ਹਾਂ ਜੇ।
ਤੇ ਸੋ ਫੇਰ ਆਪਾਂ ਕਹਿੰਦੇ ਵੀ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਮਿੱਤਰੋ, ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸੋ ਧੰਨਵਾਦ।